ਹਾਂਜੀ ਦੋਸਤੋ, ਮੇਰੀ ਇਹ ਗੱਲ ਧੀਆਂ ਨੂੰ, ਕੁੜੀਆਂ ਨੂੰ ਥੋੜ੍ਹੀ ਜਿਹੀ ਚੁੱਭਵੀਂ ਲੱਗ ਸਕਦੀ ਆ, ਕਿਉਂਕਿ ਇਹ ਉਹਨਾਂ ਬਾਰੇ ਗੱਲ ਆ ਵੀ ਜੋ ਕੁੜੀਆਂ ਜਾਂ ਧੀਆਂ ਜਾਂ ਮਾਪੇ ਆਪਣੀਆਂ ਧੀਆਂ ਨੂੰ ਜ਼ਿਆਦਾ ਲਾਡਲਾ ਰੱਖਦੇ ਆ, ਮਤਲਬ ਉਹਨਾਂ ਨੂੰ ਕੋਈ ਕੰਮ ਵਗੈਰਾ ਨਹੀਂ ਸਿਖਾਉਂਦੇ ਜਾਂ ਉਹਨਾਂ ਤੋਂ ਕੋਈ ਕੰਮ ਨਹੀਂ ਕਰਾਉਂਦੇ, ਤਾਂ ਉਹਨਾਂ ਵਾਸਤੇ ਇਹ ਗੱਲ ਆ। ਕਹਿੰਦੇ ਵੀ ਇੱਕ ਵਾਰ ਕੋਈ ਵਕੀਲ ਸੀ, ਉਹ ਆਪਣੇ ਲੜਕੇ ਵਾਸਤੇ ਰਿਸ਼ਤਾ ਦੇਖ ਰਹੇ ਸੀ, ਤਾਂ ਉਹਨਾਂ ਦੇ ਕਿਸੇ ਰਿਸ਼ਤੇਦਾਰ ਨੇ ਦੱਸ ਪਾਤੀ ਵੀ ਆਪਣਾ ਫਲਾਨਾ ਰਿਸ਼ਤੇਦਾਰ ਜਾਂ ਗਾਂਹ ਦੀ ਗਾਂਹ ਕੋਈ ਰਿਸ਼ਤੇ ਦੀ ਉਹਨਾਂ ਨੂੰ ਦੱਸ ਪੈ ਗਈ ਵੀ ਉਹਨਾਂ ਦੀ ਜਿਹੜੀ ਬੇਟੀ ਹੈ ਵੀ ਆਪਾਂ ਉਹਦਾ ਰਿਸ਼ਤਾ ਵੀ ਮੈਂ ਤੁਹਾਡੇ ਬੇਟੇ ਨੂੰ ਕਰਵਾ ਦਿੰਦਾ। ਤਾਂ ਵਕੀਲ ਨੇ ਚਲੋ ਉਹਦੇ ਕਹਿਣ 'ਤੇ, ਲੜਕੀ ਸੋਹਣੀ ਸੀ, ਤਾਂ ਆਪਦੇ ਬੇਟੇ ਵਾਸਤੇ ਉਹ ਰਿਸ਼ਤਾ ਲੈ ਲਿਆ ਤੇ ਉਹਨਾਂ ਨੇ ਸ਼ਗਨ ਵਗੈਰਾ ਪਾ ਲਿਆ ਜਾਂ ਜੋ ਵੀ ਹੁੰਦਾ ਵਿਹਾਰ ਉਹਨਾਂ ਨੇ ਕਰ ਲਿਆ, ਪੱਕ ਪਕਾਈ, ਹੈ ਨਾ। ਤਾਂ ਸ਼ਗਨ ਤੋਂ ਬਾਅਦ ਵਿਆਹ ਕਹਿੰਦੇ ਵੀ ਜਿਵੇਂ ਰੁਕ ਕੇ ਕਰਨਾ ਸੀ, ਤਾਂ ਵਕੀਲ ਸਾਹਿਬ ਨੇ ਸੋਚਿਆ ਵੀ ਚਲੋ ਸੀ ਗਾਹਾਂ ਦੀ ਗਾਹਾਂ ਰਿਸ਼ਤੇਦਾਰੀ ਸੀ ਜਾਂ ਉਹਨਾਂ ਦੀ ਲਿਹਾਜ਼ ਕਿਵੇਂ ਨਾ ਕਿਵੇਂ ਨਾ, ਤਾਂ ਜਾਣੀ ਆਉਣੀ ਉਹਨਾਂ ਦੇ ਘਰ ਥੋੜ੍ਹੀ ਬਹੁਤੀ ਸੀਗੀ। ਤਾਂ ਜੋ ਵਕੀਲ ਸੀ, ਵਕੀਲ ਆਪਾਂ ਨੂੰ ਪਤਾ ਵੈਸੇ ਚਲਾਕ ਹੁੰਦੇ ਆ, ਹੈ ਨਾ। ਤਾਂ ਵਕੀਲ ਨੇ ਸੋਚਿਆ ਵੀ ਆਪਾਂ ਪਤਾ ਤਾਂ ਲਈਏ ਵੀ ਕੀ ਜਿਹੜੀ ਸਾਡੀ ਹੋਣ ਵਾਲੀ ਨੂੰਹ ਆ, ਵੀ ਸਾਡੇ ਘਰੇ ਆ ਕੇ ਕੋਈ ਸਾਡੇ ਘਰ ਦਾ ਮਾਣ ਸਨਮਾਨ ਜਾਂ ਕੋਈ ਸੇਵਾ ਪਾਣੀ ਵੀ ਉਸ ਤਰ੍ਹਾਂ ਦਾ ਕਰੂ ਜਾਂ ਵੇਖੀਏ ਤਾਂ ਸਹੀ, ਹੈ ਨਾ। ਤਾਂ ਵਕੀਲ ਕਿਵੇਂ ਨਾ ਕਿਵੇਂ ਬਹਾਨੇ ਨਾਲ ਉਹਨਾਂ ਦੇ ਘਰੇ ਵਗ ਗਿਆ, ਮਤਲਬ ਆਪਦੇ ਕੁੜਮਾਂ ਦੇ ਘਰੇ ਗਿਆ। ਤਾਂ ਜਦੋਂ ਵਕੀਲ ਸਾਹਿਬ ਪਹਿਲੀ ਵਾਰੀ ਗਏ, ਤਾਂ ਉਹ ਜਿਹੜੀ ਕੁੜੀ ਸੀ ਤੇ ਉਹਦੇ ਨਾਲ ਹੋਰ ਉਦੋਂ ਛੋਟੇ ਜਿਹੜੇ ਬੱਚੇ ਸੀ, ਉਹ ਸਾਰੇ ਖੇਡੀ ਜਾਂਦੇ ਸੀ। ਤਾਂ ਉਹ ਕੁੜੀ ਵੀ ਉਹਨਾਂ ਦੇ ਨਾਲ ਖੇਡੀ ਜਾਂਦੀ ਸੀ, ਪਰ ਜਿਹੜੀ ਉਹਦੀ ਮਾਂ ਤੇ ਦਾਦੀ ਸੀ ਕੁੜੀ ਦੀ, ਉਹ ਘਰ ਦੇ ਕੰਮ ਵਿੱਚ ਰੁੱਝੀਆਂ ਹੋਈਆਂ ਸੀ, ਮਤਲਬ ਪੂਰੀਆਂ ਉਹ ਕੰਮ ਦੇ ਵਿੱਚ ਰੁੱਝੀਆਂ ਸੀ ਤੇ ਧੀ ਜਿਹੜੀ ਸੀ ਉਹ ਮੌਜ ਨਾਲ ਬੱਚਿਆਂ ਦੇ ਨਾਲ ਖੇਡ ਰਹੀ ਸੀ। ਤਾਂ ਇਹ ਵੇਖ ਕੇ ਵਕੀਲ ਆ ਜਿਹੜਾ ਇੱਕ ਵਾਰੀ ਤਾਂ ਚਲੋ ਮੁੜ ਆਇਆ, ਹੈ ਨਾ। ਤਾਂ ਉਹਨੇ ਸੋਚਿਆ ਵੀ ਚਲੋ ਬੱਚਾ ਛੋਟੀ ਉਮਰ ਆ, ਵੀ ਚਲੋ ਖੇਡਦੀ, ਹੋ ਸਕਦਾ ਵੀ ਮਗਰੋਂ ਆਪਦੀ ਮਾਂ ਜਾਂ ਦਾਦੀ ਨਾਲ ਕੰਮ ਕਰਾਉਂਦੀ ਹੋਵੇ। ਤਾਂ ਇੱਕ ਵਾਰੀ ਆ ਗਿਆ। ਥੋੜ੍ਹੇ ਦਿਨਾਂ ਬਾਅਦ ਵਕੀਲ ਨੇ ਫੇਰ ਸੋਚਿਆ ਵੀ ਇੱਕ ਵਾਰੀ ਫੇਰ ਜਾ ਕੇ ਦੇਖ ਲਈਏ। ਤਾਂ ਵਕੀਲ ਕਿਸੇ ਨਾ ਕਿਸੇ ਕੰਮ ਦੇ ਬਹਾਨੇ ਉਹਨਾਂ ਦੇ ਘਰੇ ਫੇਰ ਵਗ ਗਿਆ। ਤਾਂ ਉਹਨੇ ਜਦੋਂ ਫੇਰ ਜਾ ਕੇ ਦੇਖਿਆ, ਉਹੀ ਮਤਲਬ ਉਹਦੀ ਕੁੜਮਣੀ ਤੇ ਉਹਦੀ ਸੱਸ ਵਕੀਲ ਦੀ, ਮਤਲਬ ਉਹਦੀ ਕੁੜਮਣੀ ਦੀ ਸੱਸ ਹੋ ਗਈ, ਹੈ ਨਾ, ਜਾਂ ਉਹਦੀ ਹੋਣ ਵਾਲੀ ਨੂੰਹ ਦੀ ਦਾਦੀ ਹੋ ਗਈ, ਤਾਂ ਉਹ ਉਸੇ ਤਰ੍ਹਾਂ ਕੋਈ ਧਾਰ ਕੱਢੀ ਜਾਵੇ, ਕੋਈ ਘਰ ਦੇ ਕੋਈ ਹੋਰ ਕੰਮ ਕਰੀ ਜਾਵੇ, ਹੈ ਨਾ, ਕੋਈ ਰੋਟੀ ਬਣਾਈ ਜਾਵੇ। ਪਰ ਜਿਹੜੀ ਉਹ ਕੁੜੀ ਸੀ, ਉਹ ਮੌਜ ਨਾਲ ਬੈਠੀ ਮੰਜੇ ਦੇ ਉੱਪਰ, ਮਤਲਬ ਫੋਨ ਉਹਨੇ ਚੱਕ ਰੱਖਿਆ, ਫੋਨ ਦੇਖੀ ਜਾਵੇ ਤੇ ਨਾਲ ਉਹਦੇ ਜਿਹੜੇ ਦੂਜੇ ਬੱਚੇ ਸੀ ਛੋਟੇ, ਉਹ ਉਹਦੇ ਨਾਲ ਬੈਠੇ ਚੌੜ ਕਰੀ ਜਾਣ, ਗੱਲਾਂ ਮਾਰੀ ਜਾਣ। ਤਾਂ ਵਕੀਲ ਨੇ ਫੇਰ ਸੋਚਿਆ ਵੀ ਇਹ ਤਾਂ ਆਪਣੇ ਘਰ ਵਾਸਤੇ ਠੀਕ ਨਹੀਂ, ਵੀ ਜਿਹੜੀ ਆਪਦੀ ਮਾਂ ਨਾਲ ਨਹੀਂ ਕੰਮ ਕਰਵਾ ਰਹੀ। ਤਾਂ ਚਲੋ ਵਕੀਲ ਨੇ ਸੋਚਿਆ ਵੀ ਚਲੋ ਦੇਖਦੇ ਹਾਂ, ਕੋਈ ਗੱਲ ਨਹੀਂ। ਦੂਜੀ ਵਾਰੀ ਗਿਆ, ਫੇਰ ਮੁੜ ਆਇਆ। ਤੀਜੀ ਵਾਰ ਫੇਰ ਵਕੀਲ ਨੇ ਸੋਚਿਆ ਵੀ ਲਾਸਟ ਵਾਰੀ ਆ, ਹੁਣ ਜਾ ਕੇ ਦੇਖਦੇ ਹਾਂ, ਜੇ ਹੁਣ ਵੀ ਉਹੀ ਹਾਲ ਹੋਇਆ ਤਾਂ ਆਪਾਂ ਉਹ ਰਿਸ਼ਤਾ ਨਹੀਂ ਲੈਂਦੇ। ਤਾਂ ਵਕੀਲ ਤੀਜੀ ਵਾਰੀ ਫੇਰ ਕੋਈ ਨਾ ਕੋਈ ਬਹਾਨਾ ਬਣਾ ਕੇ ਉੱਥੇ ਗਿਆ। ਜਦੋਂ ਉਹਨੇ ਦੇਖਿਆ ਤਾਂ ਉਹ ਕੁੜੀ ਉਸੇ ਤਰ੍ਹਾਂ ਵੀ ਮਤਲਬ ਮੰਜੇ 'ਤੇ ਮੌਜ ਨਾਲ ਸੁੱਤੀ ਪਈ ਸੀ ਤੇ ਕੁੜੀ ਦੀ ਮਾਂ ਤੇ ਜਿਹੜੀ ਦਾਦੀ ਸੀ, ਉਹ ਕੀ ਸੀ, ਕੰਮ ਧੰਦਾ ਕਰੀ ਜਾਂਦੀਆਂ ਸੀ।
ਤਾਂ ਵਕੀਲ ਨੇ ਜਦੋਂ ਉਹ ਜਾ ਕੇ ਬੈਠਾ, ਚਾਹ ਪਾਣੀ ਪੀਤਾ, ਤਾਂ ਮਤਲਬ ਉਹਦੀ ਜਿਹੜੀ ਹੋਣ ਵਾਲੀ ਨੂੰਹ ਸੀ, ਉਹਦੀ ਮਾਂ ਨੇ ਉਹਨੂੰ ਸਾਰਾ ਚਾਹ ਪਾਣੀ ਫੜਾਇਆ, ਠੰਡਾ ਵਗੈਰਾ ਜੋ ਵੀ ਬਣਾ ਕੇ ਦੇਣਾ ਸੀ, ਉਹ ਉਹਨਾਂ ਦੀਆਂ ਬੁੜੀਆਂ ਨੇ, ਮਤਲਬ ਉਹਦੀ ਕੁੜਮਣੀ ਨੇ ਵਕੀਲ ਦੀ ਨੇ ਜਾਂ ਉਹਨਾਂ ਦੀ ਹੋਣ ਵਾਲੀ ਨੂੰਹ ਦੀ ਮਾਂ ਨੇ ਉਹ ਫੜਾਇਆ। ਤੇ ਉਹ ਕੁੜੀ ਸੀ ਜਿਹੜੀ ਉਹਨਾਂ ਦੀ ਨੂੰਹ ਸੀ ਹੋਣ ਵਾਲੀ, ਉਹ ਮੌਜ ਨਾਲ ਮੰਜੇ 'ਤੇ ਸੁੱਤੀ ਪਈ ਸੀ। ਨਾ ਤਾਂ ਉਹਨੂੰ ਇਹ ਪਤਾ ਸੀ ਵੀ ਸਾਡੇ ਘਰੇ ਕੋਈ ਆਇਆ, ਨਾ ਕੋਈ ਸਤਿਕਾਰ ਦੇ ਵਿੱਚ ਉੱਠ ਕੇ ਉਹਨੂੰ ਬੁਲਾਇਆ, ਨਾ ਕੋਈ ਹੋਰ। ਤਾਂ ਇਹ ਚੀਜ਼ ਦੇਖ ਕੇ ਵਕੀਲ ਨੂੰ ਬੜਾ ਦੁੱਖ ਲੱਗਿਆ ਵੀ ਇਹ ਆਪਣੇ ਘਰ 'ਚ ਤਾਂ ਨਹੀਂ ਫਿੱਟ ਬੈਠ ਸਕਦੀ। ਤਾਂ ਵਕੀਲ ਉਦੋਂ ਤਾਂ ਇੱਕ ਵਾਰੀ ਮੁੜ ਗਿਆ। ਤਾਂ ਉਸ ਤੋਂ ਬਾਅਦ ਵਕੀਲ ਨੇ ਆਪਦੇ ਘਰ ਜਾ ਕੇ ਉਹੀ ਵਿਚੋਲਾ ਜਿਹੜਾ ਵਿੱਚ ਸੀ ਉਹਨੂੰ ਬੁਲਾਇਆ ਤੇ ਉਹਨੂੰ ਕਹਿੰਦਾ ਵੀ ਸਾਡਾ ਤਾਂ ਇਸ ਰਿਸ਼ਤੇ ਤੋਂ ਜਵਾਬ ਆ। ਤਾਂ ਉਹ ਵਿਚੋਲੇ ਨੇ ਗਾਹਾਂ ਜਾ ਕੇ ਗੱਲ ਦੱਸੀ ਕੁੜੀ ਵਾਲਿਆਂ ਦੇ ਘਰੇ, ਤਾਂ ਉਹ ਬੜੇ ਹੈਰਾਨ ਹੋਏ ਵੀ ਆਪ ਵਕੀਲ ਤਾਂ ਸਾਡੇ ਘਰੇ ਦੋ ਤਿੰਨ ਵਾਰੀ ਆ ਕੇ ਗਿਆ, ਵੀ ਇਹ ਤਾਂ ਗੱਲ ਹੀ ਨਹੀਂ ਹੋ ਸਕਦੀ, ਵੀ ਕਾਰਨ ਕੀ ਆ? ਤਾਂ ਵਕੀਲ ਨੇ ਵਿਚੋਲੇ ਨੂੰ ਦੱਸਿਆ ਵੀ ਕਹਿੰਦਾ ਕਾਰਨ ਇਹ ਆ ਵੀ ਜਿਹੜੀ ਧੀ ਜਾਂ ਜਿਹੜੇ ਮਾਪੇ ਨੇ ਆਪਦੇ ਬੱਚੇ ਨੂੰ ਇਹ ਸੰਸਕਾਰ ਨਹੀਂ ਦਿੱਤੇ ਵੀ ਉਹ ਆਪਦੀ ਸਕੀ ਮਾਂ ਨਾਲ ਜਾਂ ਆਪਦੀ ਦਾਦੀ ਨਾਲ ਕੰਮ ਦੇ ਵਿੱਚ ਹੱਥ ਨਹੀਂ ਵਟਾਉਂਦੀ, ਤਾਂ ਆਪਦੇ ਹੋਣ ਵਾਲੇ ਘਰ ਵਾਲੇ ਦੀ ਮਾਂ ਦੀ ਉਹ ਕਿਵੇਂ ਸਹਾਇਤਾ ਕਰ ਸਕਦੀ ਹੈ ਜਾਂ ਕਿਵੇਂ ਉਹਦੀ ਉਹ ਮਦਦ ਕਰ ਸਕਦੀ ਹੈ, ਕਿਵੇਂ ਉਹਦੀ ਉਹ ਸੇਵਾ ਕਰੂਗੀ, ਜਿਹੜੀ ਆਪਦੀ ਸਕੀ ਮਾਂ ਦੀ ਮਦਦ ਨਹੀਂ ਕਰ ਸਕਦੀ। ਤਾਂ ਇਸ ਕਰਕੇ ਕਹਿੰਦਾ ਵੀ ਸਾਨੂੰ ਇਹ ਰਿਸ਼ਤਾ ਨਾ ਮਨਜ਼ੂਰ ਆ, ਅਸੀਂ ਇਹ ਰਿਸ਼ਤਾ ਜਿਹੜਾ ਨਹੀਂ ਲੈਂਦੇ। ਤਾਂ ਇਹ ਤੋਂ ਇਹ ਗੱਲ ਆ ਵੀ ਜੋ ਵੀ ਬੱਚੀਆਂ, ਜੋ ਵੀ ਕੁੜੀਆਂ ਜਾਂ ਜੋ ਵੀ ਮਾਪੇ ਆਪਣੇ ਬੱਚਿਆਂ ਨੂੰ ਲਾਡਲਾ ਰੱਖਦੇ ਆ, ਲਾਡਲਾ ਜ਼ਰੂਰ ਰੱਖੋ, ਪਰ ਇਹ ਨਾ ਹੋਵੇ ਵੀ ਉਹਨਾਂ ਨੂੰ ਅਗਲੇ ਘਰੇ ਜਾ ਕੇ ਜਾਂ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇ। ਤਾਂ ਉਹਨਾਂ ਨੂੰ ਉਸ ਤਰ੍ਹਾਂ ਦੀ ਸਿੱਖਿਆ ਜ਼ਰੂਰ ਦਿੱਤੀ ਜਾਵੇ।